ਆਪਣੇ ਜੇ ਜਵਾਨ ਪੁੱਤ ਦੀ ਹੱਥ 'ਚ ਫੋਟੋ ਫੜ ਕੇ ਇਹ ਪਰਿਵਾਰ ਇਨਸਾਫ ਦੇ ਲਈ ਤੁਹਾਡੇ ਅਗਾੜੀ ਗੁਹਾਰ ਲਗਾ ਰਿਹਾ।
ਪੁੱਤ ਦਾ ਨਾਂ ਸਰਬਜੀਤ ਸਿੰਘ। ਪਿੱਤੇ ਦਾ ਆਪਰੇਸ਼ਨ ਕਰਾਉਣ ਗਿਆ ਸਰ, ਉੱਥੇ ਉਹਨਾਂ ਦੀ ਲਾਪਰਵਾਹੀ ਨਾਲ ਮੇਰੇ ਪੁੱਤ ਦੀਆਂ ਦੋ ਨਾਲੀਆਂ ਕੱਟਤੀਆਂ, ਜੇ ਕਰਕੇ ਬਲੱਡ ਥੈਲੀਆਂ ਭਰ ਭਰ ਆਉਣ ਡਿਆ ਸੀ। ਮੁੜ ਕੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਉਹਨਾਂ ਨੂੰ ਪਤਾ ਲੱਗ ਗਿਆ ਵਾ। ਫਿਰ ਸਾਨੂੰ ਇਹ ਵੀ ਦਵਾ ਦਵਾ ਸਾਨੂੰ ਆਂਦੇ ਵੀ ਤੁਹਾਨੂੰ ਉਹ ਦੂਜੇ ਹਸਪਤਾਲ ਭੇਜ ਦਿੰਦੇ ਪ੍ਰਾਈਵੇਟ ਕਰਮਸੋਂ ਦੀ ਵਾਰਡ। ਉੱਥੇ ਜਦੋਂ ਉਹਨਾਂ ਵੇਖਿਆ ਤਾਂ ਉਹਨਾਂ ਆਖਿਆ ਵੀ ਇੱਕ ਨਾਲੀ ਜਿਹੜੀ ਮੇਨ ਉਹ ਵੀ ਕੱਟੀ ਗਈ ਆ।
ਵੀ ਤੁਹਾਨੂੰ ਕਿਹਨੇ ਦੱਸਿਆ ਵੀ ਇਹਦੀਆਂ ਨਾੜੀਆਂ ਜਿਹੜੀਆਂ ਕੱਟੀਆਂ ਗਈਆਂ ਨੇ, ਵੀ ਰੱਬ ਅਗਾੜੀ ਅਰਦਾਸ ਕਰੋ, ਸ- ਜਿਹੜਾ ਸੀਰੀਅਸ ਹੋ ਗਿਆ, ਇਹ ਤੁਹਾਨੂੰ ਕਿਹਨੇ ਗੱਲ ਦੱਸੀ ਹੈ?
ਇਹ ਕਰਮਸੋਂ ਦੀ ਵਾਰਡ 'ਚ ਉਹ ਗੱਲਾਂ ਕਰਦੇ ਸੀ ਨਾ ਹੈਲਪਰ ਵੀ ਮੁੰਡਾ ਬਹੁਤ ਸੋਹਣਾ ਜਵਾਨ ਆਇਆ ਤੇ ਬਹੁਤ ਸੀਰੀਅਸ, ਤੇ ਉੱਥੋਂ ਸਾਰੀ ਸੁਣ ਲਿਆ ਸੀ ਤੇ ਸਾਨੂੰ ਤਾਂ ਉੱਥੇ ਰੋਣਾ ਧੋਣਾ ਪੈ ਗਿਆ, ਸਾਨੂੰ ਤੇ ਕੋਈ ਔੜੀ ਨਾ। ਮੇਰਾ ਪ- ਪੋਤਰਾ ਪੁੱਛਦਾ ਵੀ ਮੇਰਾ ਪਾਪਾ ਕਿੱਥੇ ਆ, ਮੈਨੂੰ ਲਿਆ ਕੇ ਦਿਓ।
ਬੇਟਾ ਕਿੰਨਾ ਕੁ ਯਾਦ ਕਰਦਾ ਪਾਪਾ ਨੂੰ, ਕੀ ਪੁੱਛਦਾ ਕੀ ਤੁਹਾਨੂੰ ਵੀ ਪਾਪਾ ਕਿੱਥੇ ਗਏ ਨੇ? ਕੋਈ ਗੱਲ ਇਸ ਤਰ੍ਹਾਂ?
ਬਹੁਤ ਜ਼ਿਆਦਾ, ਹਰ ਇੱਕ ਗੱਲ ਨਾਲ ਯਾਦ ਆਉਂਦਾ ਵਾ। ਜਿੰਨੀ ਦੇਰ ਤੱਕ ਉਮਰ ਹੈ ਉਹ ਤੇ ਭੁੱਲ ਹੀ ਨਹੀਂ ਸਕਦਾ।
ਤੁਸੀਂ ਇਸ ਸੰਬੰਧ ਵਿੱਚ ਜਿਹੜੇ ਡਾਕਟਰ ਨੇ ਆਪਰੇਸ਼ਨ ਕੀਤਾ ਵਾ, ਤੁਸੀਂ ਜਾ ਕੇ ਡਾਕਟਰ ਨੂੰ ਪੁੱਛ ਗੱਲਬਾਤ ਕੀਤੀ, ਪੁੱਛਿਆ ਵੀ ਡਾਕਟਰ ਸਾਹਿਬ ਤੁਹਾਡੇ ਕੋਲ ਆਪਰੇਸ਼ਨ ਕੋਈ ਗਲਤ ਹੋ ਗਿਆ ਵਾ? ਪਰ ਕੀ ਲੱਗਦਾ ਤੁਹਾਡੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਅਣਗਹਿਲੀ ਹੋਈ ਵਰਤੀ ਗਈ ਹੈ?
ਨਹੀਂ, ਦੇਖੋ, ਅਣਗਹਿਲੀ ਤਾਂ ਆਇਆ ਜੇ ਪੇਸ਼ੈਂਟ ਇੱਥੇ ਡੈਥ ਹੋਈ ਹੋਏ ਜਾਂ ਛੇ ਘੰਟੇ ਵਿੱਚ ਹੋ ਗਈ ਹੋਏ ਜਾਂ ਟਰਾਂਸਪੋਰਟ ਵੇਲੇ ਹੋ ਗਏ, ਚੌਵੀ ਘੰਟੇ ਵਿੱਚ ਹੋ ਗਈ ਹੋਏ।
ਤੇ ਮੈਨੂੰ ਇਸ ਮਾਤਾ ਜੀ, ਇਸ ਸੰਬੰਧ 'ਚ ਤੁਸੀਂ ਕੋਈ ਪੁਲਿਸ ਕਾਰਵਾਈ ਕੀਤੀ ਆ, ਕੋਈ ਦੋਸ਼ੀਆਂ ਖਿਲਾਫ ਕੋਈ ਕਾਰਵਾਈ ਚਾਹੁੰਦੇ ਕੀ ਹੋ?
ਉਦੋਂ ਕਾਕੇ ਨੇ ਰਿਪੋਰਟ ਦਿੱਤੀ ਆ, ਅਜੇ ਤੱਕ ਤੇ ਕੋਈ ਸਾਨੂੰ ਇਨਸਾਫ ਨਹੀਂ ਮਿਲਿਆ ਨਾ। ਡਾਕਟਰ ਤੇ ਬੈਠ ਕੇ ਵਰਗਾ ਉੱਥੇ ਡਿਊਟੀ ਤੇ ਭੱਜਾ ਫਿਰਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਅੱਜ ਅੰਮ੍ਰਿਤਸਰ ਦਾ ਪਿੰਡ ਮੁੱਦਲ ਦੀਆਂ, ਉਸ ਪਰਿਵਾਰ ਦੀਆਂ, ਜਿਹੜਾ ਕਿ ਪਰਿਵਾਰ ਤੁਸੀਂ ਦੇਖ ਸਕਦੇ ਹੋ ਆਪਣੇ ਜੇ ਜਵਾਨ ਪੁੱਤ ਦੀ ਹੱਥ 'ਚ ਫੋਟੋ ਫੜ ਕੇ ਇਹ ਪਰਿਵਾਰ ਇਨਸਾਫ ਦੇ ਲਈ ਤੁਹਾਡੇ ਅਗਾੜੀ ਗੁਹਾਰ ਲਗਾ ਰਿਹਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਇੱਕ ਮਾਂ ਜਿਹੜਾ ਕਿ ਜਵਾਨ ਪੁੱਤ ਚਲ ਗਿਆ ਇਸ ਦੁਨੀਆ ਤੋਂ ਅਤੇ ਮਾਂ ਨੂੰ ਅੱਜ ਅੱਥਰੂ ਜਿਹੜੇ ਨੇ ਰੁਕਨੇ ਰੁਕਦੇ। ਸਰਬਜੀਤ ਸਿੰਘ ਨਾਂ ਦਾ ਜਿਹੜਾ ਨੌਜਵਾਨ ਆ, ਇਹ ਪਿੱਤੇ ਦਾ ਆਪਰੇਸ਼ਨ ਕਰਾਉਣ ਵਾਸਤੇ ਜਿਹੜਾ ਕਿ ਸਰਕਾਰੀ ਹਸਪਤਾਲ ਵਿੱਚ ਜਾਂਦਾ, ਪਰ ਉੱਥੋਂ ਜਿਹੜਾ ਕਿ ਵਾਪਸ ਜਿੰਦਾ ਨਹੀਂ ਆਉਂਦਾ। ਤੁਸੀਂ ਹਾਲਾਤ ਦੇਖ ਲਓ ਕਿਸ ਤਰ੍ਹਾਂ ਦੇ ਨੇ। ਸਾਡੀ ਸਰਕਾਰ ਕਹਿੰਦੀ ਵੀ ਸਰਕਾਰੀ ਹਸਪਤਾਲਾਂ ਵਿੱਚ ਬਹੁਤ ਜ਼ਿਆਦਾ ਲੋਕਾਂ ਦੇ ਇਲਾਜ ਕੀਤੇ ਜਾਂਦੇ ਨੇ ਅਤੇ ਵਧੀਆ ਇਲਾਜ ਕੀਤੇ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਕੀ ਤਸਵੀਰਾਂ ਨੇ। ਪਰਿਵਾਰਕ ਮੈਂਬਰਾਂ ਵੱਲੋਂ ਬੜੇ ਵੱਡੇ ਜਿਹੜੇ ਇਲਜ਼ਾਮ ਨੇ ਡਾਕਟਰ ਤੇ ਲਗਾਏ ਗਏ ਨੇ। ਗੱਲਬਾਤ ਵੀ ਕਰਾਂਗੇ ਪਰਿਵਾਰਕ ਮੈਂਬਰਾਂ ਨਾਲ, ਪੁੱਛਾਂਗੇ ਅਜਿਹਾ ਕੀ ਮਾਮਲਾ ਵਾ। ਅ, ਮਾਤਾ ਜੀ, ਕੀ ਨਾਂ ਤੁਹਾਡਾ ਤੇ ਬੇਟੇ ਦਾ ਕੀ ਨਾਂ ਸੀ, ਹੋਇਆ ਕੀ ਸੀ ਬੇਟੇ ਨੂੰ?
ਮੇਰਾ ਨਾਂ ਕੁਲਦੀਪ ਕੌਰ, ਮੇਰੇ ਪੁੱਤ ਦਾ ਨਾਂ ਸਰਬਜੀਤ ਸਿੰਘ।
ਹੂੰ
ਪਿੱਤੇ ਦਾ ਆਪਰੇਸ਼ਨ ਕਰਾਉਣ ਗਿਆ ਸਰ। ਉੱਥੇ ਉਹਨਾਂ ਦੀ ਲਾਪਰਵਾਹੀ ਨਾਲ ਮੇਰੇ ਪੁੱਤ ਦੀਆਂ ਦੋ ਨਾਲੀਆਂ ਕੱਟਤੀਆਂ, ਜੇ ਕਰਕੇ ਬਲੱਡ ਥੈਲੀਆਂ ਭਰ ਭਰ ਆਉਣ ਡਿਆ ਸੀ।
ਹੂੰ
ਪਰ ਡਾਕਟਰ ਨੇ ਉਹਨਾਂ ਨੂੰ ਪੁੱਛਿਆ ਵੀ ਇਹਨੂੰ ਇੰਨਾ ਬਲੱਡ ਆਉਣ ਡਿਆ, ਉਹ ਆਂਦੇ ਵੀ ਇਹ ਗੰਦਾ ਖੂਨ ਆ।
ਹੂੰ
ਗੰਦਾ ਖੂਨ ਕਿੱਥੇ ਆ? ਗੰਦੇ ਖੂਨ ਨੂੰ ਤਾਂ ਸਰਿੰਜ ਛੋਟੀ ਜਿਹੀ ਲੱਗਦੀ ਆ।
ਹੂੰ
ਮੁੜ ਕੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਉਹਨਾਂ ਨੂੰ ਪਤਾ ਲੱਗ ਗਿਆ ਵਾ। ਫਿਰ ਸਾਨੂੰ ਇਹ ਵੀ ਦਵਾ ਦਵਾ ਸਾਨੂੰ ਆਂਦੇ ਵੀ ਤੁਹਾਨੂੰ ਉਹ ਦੂਜੇ ਹਸਪਤਾਲ ਭੇਜ ਦਿੰਦੇ ਪ੍ਰਾਈਵੇਟ ਕਰਮ ਸੋਹਣੀ ਵਾਰਡ। ਉੱਥੇ ਜਦੋਂ ਉਹਨਾਂ ਵੇਖਿਆ ਤਾਂ ਉਹਨਾਂ ਆਖਿਆ ਵੀ ਇੱਕ ਨਾਲੀ ਜਿਹੜੀ ਮੇਨ ਉਹ ਵੀ ਕੱਟੀ ਗਈ ਆ, ਇੱਕ ਜਿਹੜੀ ਉਹ ਪੱਛੀ ਆ। ਤੇ ਉਹਨਾਂ ਮੁੜ ਕੇ ਨਾਲ ਡਾਕਟਰ ਘੱਲਿਆ, ਹੈਲਪਰ ਘੱਲੇ, ਉੱਥੇ ਖੜਿਆ।
ਮੈਨੂੰ ਇਹ ਸੋ ਮਾਤਾ ਜੀ, ਜਦੋਂ ਬੇਟੇ ਨੂੰ ਦਾਖਲ ਕਰਾਇਆ ਸਰਬਜੀਤ ਨੂੰ ਸਰਕਾਰੀ ਹਸਪਤਾਲ ਦੇ ਵਿੱਚ, ਉੱਥੋਂ ਜਦੋਂ ਆਪਰੇਸ਼ਨ ਕਰਾਉਣਾ ਸੀ ਪਿੱਤੇ ਦੇ ਪੱਥਰੀ ਦਾ, ਸਵੇਰੇ ਕਿੰਨੇ ਵਜੇ ਅੰਦਰ ਲੈ ਕੇ ਗਏ ਆਪਰੇਸ਼ਨ ਥੀਏਟਰ 'ਚ, ਕਿੰਨੇ ਵਜੇ ਕੱਢਿਆ ਗਿਆ ਵਾ? ਉਸ ਤੋਂ ਬਾਅਦ ਜਦੋਂ ਡਾਕਟਰਾਂ ਵੱਲੋਂ ਇਹਨੂੰ ਰੈਫਰ ਕੀਤਾ ਗਿਆ ਪ੍ਰਾਈਵੇਟ ਹਸਪਤਾਲ ਵਿੱਚ, ਤੁਸੀਂ ਪੁੱਛਿਆ ਨਹੀਂ ਵੀ ਭਾਈ ਕਾਰਨ ਕੀ ਆ, ਕਿਉਂ ਪ੍ਰਾਈਵੇਟ ਹਸਪਤਾਲ ਰੈਫਰ ਰੈਫਰ ਕਰਾ ਰਹੇ ਹੋ, ਅਸੀਂ ਤਾਂ ਤੁਹਾਡੇ ਕੋਲ ਦਾਖਲ ਕਰਾਇਆ ਇੱਥੇ ਆ ਕੇ?
ਉਹ ਆਂਦੇ ਸੀ ਵੀ ਉੱਥੇ ਮਸ਼ੀਨਾਂ ਹੈਗੀਆਂ, ਉੱਥੇ ਇਹਦਾ ਇਲਾਜ ਵਧੀਆ ਕਰਨਗੇ, ਇਹਨਾਂ ਬਲੱਡ ਜਿਹੜਾ ਇੱਥੇ ਰੁਕਦਾ ਨਹੀਂ ਗਾ।
ਹੂੰ ਹੂੰ
ਅਤੇ ਬਾਅਦ 'ਚ ਉੱਥੇ ਲੈ ਗਏ, ਉਹਨਾਂ ਦੱਸਤਾ ਵੀ ਨਾਲੀਆਂ ਕੱਟੀਆਂ, ਰੱਬ ਗਾੜੀ ਅਰਦਾਸ ਕਰੋ।
ਹੂੰ
ਹੈਲਪਰ ਜਿਹੜੇ ਵੀ ਮੈਡਮਾਂ ਮੁੰਡੇ ਕੁੜੀਆਂ।
ਮੈਨੂੰ ਇਹ ਦੱਸੋ ਵੀ ਤੁਹਾਨੂੰ ਕਿਹਨੇ ਦੱਸਿਆ ਵੀ ਇਹਦੀਆਂ ਨਾੜੀਆਂ ਜਿਹੜੀਆਂ ਕੱਟੀਆਂ ਗਈਆਂ ਨੇ, ਵੀ ਰੱਬ ਗਾੜੀ ਅਰਦਾਸ ਕਰੋ, ਸ- ਜਿਹੜਾ ਸੀਰੀਅਸ ਹੋ ਗਿਆ, ਇਹ ਤੁਹਾਨੂੰ ਕਿਹਨੇ ਗੱਲ ਦੱਸੀ ਹੈ?
ਇਹ ਕਰਮ ਸੋਹ ਦੀ ਵਾਟ 'ਚ ਉਹ ਗੱਲਾਂ ਕਰਦੇ ਸੀ ਨਾ ਹੈਲਪਰ ਵੀ ਮੁੰਡਾ ਬਹੁਤ ਸੋਹਣਾ ਜਵਾਨ ਆਇਆ ਅਤੇ ਬਹੁਤ ਸੀਰੀਅਸ, ਅਤੇ ਉੱਥੋਂ ਹਰ ਸਾਰੀ ਸੁਣ ਲਿਆ ਸੀ ਅਤੇ ਸਾਨੂੰ ਤਾਂ ਉੱਥੇ ਰੋਣਾ ਧੋਣਾ ਪੈ ਗਿਆ, ਸਾਨੂੰ ਤਾਂ ਕੋਈ ਔੜੀ ਨਾ।
ਹੂੰ
ਇਹਨੇ ਮੁੜ ਕੇ ਉੱਥੋਂ ਉਹਨਾਂ ਕੀਤਾ ਨਹੀਂ, ਉਹਨਾਂ ਆਖਿਆ ਸਾਡਾ ਸਿਵਲ ਸਰਜਨ ਨਹੀਂ ਇੱਥੇ ਹੈਗਾ। ਉੱਥੋਂ ਉਹਨਾਂ ਪਰਸ 'ਚ ਘਲਾ ਤਾ।
ਹੂੰ
ਕਰਦਿਆਂ ਕਰਦਿਆਂ ਇਸ ਤਰ੍ਹਾਂ ਹੀ ਆ, ਚਾਰ ਪੰਜ ਵਜੇ ਅਸੀਂ ਉੱਥੇ ਗਏ ਹਾਂ, ਉਹਨਾਂ ਵੀ ਸਾਈਨ ਕਰਾਈ ਗਏ ਆ। ਬਲੱਡ ਜਿਹੜਾ ਸੀ ਸਾਰਾ ਨੁੱਚੜ ਗਿਆ, ਮੁੰਡਾ ਚਿੱਟਾ ਹੋ ਗਿਆ, ਠੰਡਾ ਹੋ ਗਿਆ। ਫਿਰ ਉਹਨਾਂ ਆਖਿਆ ਦੋ ਪਰਸੈਂਟ ਆ। ਫਿਰ ਵੀ ਉਹਨਾਂ ਦੇ ਗਾੜੀ ਹੱਥ ਪੱਲਾ ਜੋੜ ਕੇ ਵੀ ਤੁਸੀਂ ਇਲਾਜ ਕਰੋ, ਗਾੜੀ ਸਾਡੀ ਕਿਸਮਤ। ਫਿਰ ਉਹਨਾਂ ਆਖਿਆ ਬਹੱਤਰ ਘੰਟੇ ਇਹਨੇ ਬੋਲਣਾ। ਇਹਨੂੰ ਅਗਲੇ ਦਿਨ ਹੋਸ਼ ਆਈ, ਫਿਰ ਉਹਨਾਂ ਅਗਲੇ ਦਿਨ ਫਿਰ ਆਪਰੇਸ਼ਨ ਕੀਤਾ। ਫਿਰ ਇਹਨੂੰ ਵੇਖਿਆ ਤੀਜੇ ਦਿਨ ਇਹ ਫਿਰ ਠੀਕ ਸੀ। ਫਿਰ ਉਹਨਾਂ ਦੱਸੀ ਤੇ ਉਦੋਂ ਹੀ ਗਏ ਸੀ ਵੀ ਇਹਦੀ ਮਸ਼ੀਨਰੀ ਜਿਹੜੀ ਆ ਮੁੜ ਕੇ ਹਵਾ ਖਾ ਗਈ, ਗੁਰਦੇ ਸੁੰਗੜ ਗਏ।
ਮੈਨੂੰ ਇਹ ਦੱਸੋ ਮਾਤਾ ਜੀ, ਜਦੋਂ ਪ੍ਰਾਈਵੇਟ ਹਸਪਤਾਲ ਵਿੱਚ ਡਾਕਟਰਾਂ ਨੇ ਕਿਹਾ ਗਿਆ ਵੀ ਇਹਦੀਆਂ ਜਿਹੜੀਆਂ ਵਾ ਬਲੱਡ ਵਾਲੀਆਂ ਨਾੜਾਂ ਕੱਟੀਆਂ ਗਈਆਂ ਵਾ, ਤੁਸੀਂ ਇਸ ਸੰਬੰਧ ਵਿੱਚ ਜਿਹੜੇ ਡਾਕਟਰ ਨੇ ਆਪਰੇਸ਼ਨ ਕੀਤਾ ਵਾ, ਤੁਸੀਂ ਜਾ ਕੇ ਡਾਕਟਰ ਨੂੰ ਪੁੱਛ ਗੱਲਬਾਤ ਕੀਤੀ, ਪੁੱਛਿਆ ਵੀ ਡਾਕਟਰ ਸਾਹਿਬ ਤੁਹਾਡੇ ਕੋਲ ਆਪਰੇਸ਼ਨ ਕੋਈ ਗਲਤ ਹੋ ਗਿਆ ਵਾ?
ਨਹੀਂ, ਅਸੀਂ ਨਹੀਂ ਗਏ, ਸਾਨੂੰ ਤੇ ਆਪ ਕੰਬਲ ਪਿਆ ਸੀ।
ਹੂੰ
ਇਹ ਕਾਕਾ ਗਿਆ ਸੀ ਨਿੱਕਾ ਫੈਲ ਲੈਣ ਤੇ ਉਹਨੇ ਫੈਲ ਵੀ ਪਤਾ ਨਹੀਂ ਦਿੱਤੀ ਕਿ ਨਹੀਂ ਦਿੱਤੀ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਦੇ ਪਿੰਡ ਮੁੱਦਲ ਦੀਆਂ ਦਿਖਾ ਰਹੇ ਆ, ਜਿਹੜਾ ਕਿ ਵੇਰਕੇ ਦੇ ਲਾਗੇ ਆ। ਪਰਿਵਾਰਕ ਮੈਂਬਰਾਂ ਵੱਲੋਂ ਬੜੇ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ ਡਾਕਟਰ ਦੇ ਖਿਲਾਫ ਵੀ ਡਾਕਟਰ ਵੱਲੋਂ ਗਲਤ ਆਪਰੇਸ਼ਨ ਕੀਤਾ ਗਿਆ ਵਾ। ਪਿੱਤੇ ਦਾ ਕਿੰਨਾ ਕੁ ਵੱਡਾ ਆਪਰੇਸ਼ਨ ਹੁੰਦਾ, ਇੱਕ ਨਾਰਮਲ ਆਪਰੇਸ਼ਨ ਹੁੰਦਾ ਵਾ, ਅਤੇ ਪਰ ਪਰਿਵਾਰਕ ਮੈਂਬਰਾਂ ਦਾ ਕਹਿਣਾ ਵੀ ਡਾਕਟਰ ਕੋ ਕੋਈ ਬਲੱਡ ਵਾਲੀ ਜਿਹੜੀ ਨਾੜ ਕੱਟੀ ਗਈ ਆ, ਜਿਸ ਦੇ ਕਾਰਨ ਜਿਹੜੀ ਬਲੀਡਿੰਗ ਜਿਹੜੀ ਆ ਉਹ ਬਹੁਤ ਜ਼ਿਆਦਾ ਹੋ ਗਈ ਸੀ ਅਤੇ ਉਸ ਤੋਂ ਬਾਅਦ ਡਾਕਟਰਾਂ ਵੱਲੋਂ ਇਹਨਾਂ ਨੂੰ ਰੈਫਰ ਕੀਤਾ ਗਿਆ ਕਿਸੇ ਪ੍ਰਾਈਵੇਟ ਹਸਪਤਾਲ ਵਿੱਚ, ਜਿੱਥੇ ਡਾਕਟਰ ਨੇ ਦੱਸਿਆ ਗਿਆ ਵੀ ਇਹਦੀ ਜਿਹੜੀ ਆ ਅਸਲ 'ਚ ਜਿਹੜੀ ਇਹਦੀ ਬਲੱਡ ਜਿਹੜੀ ਆ ਉਹ ਨਾੜ ਉਹ ਕੱਟੀ ਗਈ ਆ, ਜਿਸ ਕਰਕੇ ਉਹ ਸੀਰੀਅਸ ਹੋ ਗਿਆ। ਤੁਸੀਂ ਦੇਖ ਸਕਦੇ ਹੋ ਅੱਜ ਪਰਿਵਾਰਕ ਮੈਂਬਰਾਂ ਨੇ ਜਿਹੜੇ ਕਿ ਇਨਸਾਫ ਦੇ ਲਈ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਆ। ਪਰਿਵਾਰਕ ਮੈਂਬਰ ਮਾਤਾ ਜੀ ਨਾਲ ਨੇ, ਉਹਨਾਂ ਦੀ ਧਰਮ ਪਤਨੀ ਸਰਬਜੀਤ ਦੀ ਉਹ ਵੀ ਨਾਲ ਹੈ। ਪਰਿਵਾਰਕ ਮੈਂਬਰਾਂ ਨੇ ਬੜੇ ਵੱਡੇ ਇਲਜ਼ਾਮ ਲਗਾਏ ਨੇ। ਤੇ ਮੈਨੂੰ ਇਸ ਤੋਂ ਮਾਤਾ ਜੀ, ਅਕਸਰ ਡਾਕਟਰ ਕਹਿੰਦੇ ਰੱਬ ਦਾ ਰੂਪ ਹੁੰਦਾ ਵਾ, ਦੂਸਰਿਆਂ ਨੂੰ ਜਨਮ ਦੇ ਦਿੰਦਾ ਡਾਕਟਰ ਕਹਿੰਦੇ, ਪਰ ਇਹ ਜਿਹੇ ਹਾਲਾਤ ਕਿਉਂ ਬਣ ਗਏ ਨੇ? ਡਾਕਟਰ ਜਲਾਦ ਕਦੋਂ ਦੇ ਬਣ ਗਏ ਨੇ?
ਇਹੋ ਜਿਹਨੂੰ ਰਾਮ ਆ ਜੇ ਉਹਦੇ ਭਾਅ ਦਾ ਰੱਬ ਆ। ਸਾਡੇ ਭਾ ਦਾ ਤੇ ਬਹੁਤ ਸਾਡਾ ਦੁਸ਼ਮਣ, ਸਾਡਾ ਤੇ ਬੇੜਾ ਗਰਕ ਕਰਤਾ। ਹੋਰ ਇਹਨੇ ਕਿਤੇ ਫਾਂਸੀ ਤੇ ਨਹੀਂ ਲੱਗ ਜਾਣਾ। ਜੋ ਜੋ ਹਾਲਾਤ ਸਾਡੇ ਨਾਲ ਇਹਨੇ ਕੀਤੇ, ਇਹਦੇ ਨਾਲ ਵੀ ਰੱਬ ਇਸ ਤਰ੍ਹਾਂ ਹੀ ਕਰੇ, ਨੂੰ ਪਤਾ ਲੱਗੇ ਔਲਾਦ ਦਾ ਦੁੱਖ ਕਿਸ ਤਰ੍ਹਾਂ ਲੋਕੀ ਭੋਗਦੇ ਆ। ਮੇਰਾ ਪ- ਪੋਤਰਾ ਪੁੱਛਦਾ ਵੀ ਮੇਰਾ ਪਾਪਾ ਕਿੱਥੇ ਆ, ਮੈਨੂੰ ਲਿਆ ਕੇ ਦਿਓ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਰੋ ਰੋ ਕੇ ਸਾਰੇ ਪਰਿਵਾਰ ਦਾ ਅੱਖਾਂ 'ਚ ਹੰਝੂ ਨੇ ਜਦੋਂ ਵੀ ਸਰਬਜੀਤ ਨੂੰ ਯਾਦ ਕਰਦੀਆਂ ਨੇ। ਪਿੱਛੇ ਭੈਣਾਂ ਵਾ, ਤੁਸੀਂ ਦੇਖ ਸਕਦੇ ਹੋ ਤਿੰਨ ਭੈਣਾਂ ਨੇ, ਇੱਕ ਧਰਮ ਪਤਨੀ ਉਹਨਾਂ ਦੀ ਤੇ ਮਾਤਾ ਜੀ। ਜਦੋਂ ਵੀ ਕਿਤੇ ਸਰਬਜੀਤ ਦੀ ਗੱਲ ਹੁੰਦੀ ਆ, ਕਿਉਂਕਿ ਜਵਾਨ ਪੁੱਤ ਸੀ, ਅਜੇ ਉਮਰ ਕੋਈ ਬਹੁਤੀ ਨਹੀਂ ਸੀ, ਸਿਰਫ ਪੈਂਤੀ ਛੱਤੀ ਸਾਲ ਉਮਰ ਹੋ ਗਈ, ਪਰ ਤੁਸੀਂ ਦੇਖ ਸਕਦੇ ਹੋ ਵੀ ਜਵਾਨੀ ਵਿੱਚ ਜਦੋਂ ਕਿਸੇ ਦਾ ਪੁੱਤ ਚਲ ਜਾਂਦਾ ਨਾ, ਉਸ ਪਰਿਵਾਰ ਦੇ ਕੀ ਹਾਲਾਤ ਹੋ ਜਾਂਦੇ ਨੇ। ਭੈਣਾਂ ਵੀ ਜਿਹੜੀਆਂ ਨੇ ਅੱਖਾਂ ਭਰ ਆਉਂਦੀਆਂ ਨੇ ਜਦੋਂ ਯਾਦ ਕਰਦੀਆਂ ਨੇ ਆਪਣੇ ਭਰਾ ਨੂੰ। ਤੇ ਮੈਨੂੰ ਇਸ ਮਾਤਾ ਜੀ, ਇਸ ਸੰਬੰਧ ਤੁਸੀਂ ਕੋਈ ਪੁਲਿਸ ਕਾਰਵਾਈ ਕੀਤੀ ਆ, ਕੋਈ ਦੋਸ਼ੀਆਂ ਖਿਲਾਫ ਕੋਈ ਕਾਰਵਾਈ ਚਾਹੁੰਦੇ ਕੀ ਹੋ?
ਉਦੋਂ ਕਾਕੇ ਨੇ ਰਿਪੋਰਟ ਦਿੱਤੀ ਆ, ਅਜੇ ਤੱਕ ਤੇ ਕੋਈ ਸਾਨੂੰ ਇਨਸਾਫ ਨਹੀਂ ਮਿਲਿਆ। ਨਾ ਡਾਕਟਰ ਤੇ ਬੈਠ ਕੇ ਵਰਗਾ ਉੱਥੇ ਡਿਊਟੀ ਤੇ ਭੱਜਾ ਫਿਰਦਾ, ਕੋਈ ਨਹੀਂ, ਨਾ ਕੋਈ ਡਿਊਟੀ ਤੋਂ ਕੱਢਿਆ ਉਹਨੂੰ, ਨਾ ਕੋਈ ਉਹਨੂੰ ਕੋਈ ਨੀ ਗਾ। ਉਹ ਇਹ ਇਸ ਤਰ੍ਹਾਂ ਜੇ ਸਾਡੇ ਨਾਲ ਹੋਈ ਤੇ ਕਈਆਂ ਨਾਲ ਹੋ ਜਾਂਦੀ ਇਸ ਤਰ੍ਹਾਂ ਹੀ।
ਪਰ ਮਾਤਾ ਜੀ, ਅ, ਡਾਕਟਰ ਤੇ ਹਮੇਸ਼ਾ ਗੱਲ ਕਰਦੇ ਨੇ ਵੀ ਖਾਸ ਕਰਕੇ ਜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਸਰਕਾਰੀ ਹਸਪਤਾਲਾਂ ਵਿੱਚ ਇਲਾਜ ਕਰਾਉਣਾ ਚਾਹੀਦਾ ਵਾ। ਡਾਕਟਰ ਕਹਿੰਦੇ ਬਹੁਤ ਸਿਆਣੇ ਨੇ, ਕਹਿੰਦੇ ਬੜਾ ਤਜਰਬਾ ਡਾਕਟਰਾਂ ਨੂੰ। ਕੀ ਲੱਗਦਾ ਵਾਕਈ ਤਜਰਬਾ ਹੈਗਾ ਡਾਕਟਰਾਂ ਨੂੰ?
ਸਾਡੇ ਭਾ ਦਾ ਤੇ ਸਾਨੂੰ ਰਸ਼ਕ ਟੱਕਰ ਗਿਆ, ਸਾਡਾ ਘਰ ਦਾ ਬੇੜਾ ਗਰਕ ਕਰਤਾ, ਮੇਰਾ ਪੁੱਤ ਖੋਹ ਲਿਆ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕੀ ਹਾਲਾਤ ਨੇ। ਜਦੋਂ ਵੀ ਪਰਿਵਾਰਕ ਮੈਂਬਰ ਯਾਦ ਕਰਦੇ ਨੇ ਆਪਣੇ ਬੇਟੇ ਸਰਬਜੀਤ ਨੂੰ ਤੇ ਅੱਖਾਂ ਨਰਮ ਹੋ ਜਾਂਦੀਆਂ ਨੇ। ਪੰਜ ਸਾਲ ਦਾ ਬੇਟਾ ਵਾ, ਤੁਸੀਂ ਦੇਖ ਸਕਦੇ ਹੋ ਉਹਨਾਂ ਦੀ ਧਰਮ ਪਤਨੀ ਅ, ਜਿਹੜੇ ਕਿ ਸਰਬਜੀਤ ਸਿੰਘ ਦੀ, ਉਹਨਾਂ ਦੇ ਹਾਲਾਤ ਵੀ ਨਾਜ਼ੁਕ ਨੇ, ਕਿਉਂਕਿ ਸਾਰਾ ਜੀਵਨ ਪਿਆ, ਸਾਰੀ ਉਮਰ ਪਈ ਆ ਉਹਨਾਂ ਦੀ ਅਗਾੜੀ, ਪਰ ਜਦੋਂ ਇਸ ਤਰ੍ਹਾਂ ਵਿਛੋੜਾ ਜਿਹੜਾ ਛੱਡ ਕੇ ਜਾਂਦੇ ਨੇ ਵਿੱਚੋਂ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਆ। ਉਹਨਾਂ ਦੇ ਜੀਵਨ ਸਾਥੀ ਨਾਲ ਗੱਲ ਕਰਦੇ ਆ। ਮੈਨੇ ਪਤੀ ਚਲ ਗਿਆ ਵਾ, ਉਸ ਤੋਂ ਬਾਅਦ ਬੇਟਾ ਕਿੰਨਾ ਕੁ ਯਾਦ ਕਰਦਾ ਪਾਪਾ ਨੂੰ, ਕੀ ਪੁੱਛਦਾ ਕੀ ਤੁਹਾਨੂੰ ਵੀ ਪਾਪਾ ਕਿੱਥੇ ਗਏ ਨੇ? ਕੋਈ ਗੱਲ ਇਸ ਤਰ੍ਹਾਂ? ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਅੱਖਾਂ ਭਰ ਆਉਂਦੀਆਂ ਨੇ ਜਦੋਂ ਯਾਦ ਕਰਦਾ ਸਰਬਜੀਤ ਨੂੰ। ਪਰਿਵਾਰਕ ਮੈਂਬਰਾਂ ਕੋਲ ਬੋਲਿਆ ਨਹੀਂ ਜਾ ਰਿਹਾ, ਕਿਉਂਕਿ ਬਹੁਤ ਵੱਡਾ ਹਾਦਸਾ ਹੋ ਗਿਆ ਪਰਿਵਾਰ ਨਾਲ, ਜਿਹਦਾ ਜਵਾਨ ਪੁੱਤ ਚਲੇ ਜੇ, ਜਿਸ ਭੈਣ ਦਾ ਘਰ ਵਾਲਾ ਚਲੇ ਜੇ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਭੈਣਾਂ ਤੱਕ ਜਿਹੜੀਆਂ ਪਿੱਛੇ ਬਹਿ ਕੇ ਅੱਖਾਂ ਭਰ ਆਈਆਂ ਨੇ, ਸਾਰਾ ਪਰਿਵਾਰ ਜਿਹੜਾ ਰੋ ਰਿਹਾ ਵਾ, ਕਿਉਂਕਿ ਇੱਕ ਵੱਡਾ ਹਾਦਸਾ ਹੋ ਗਿਆ ਇਸ ਪਰਿਵਾਰ ਦੇ ਨਾਲ। ਇਕੱਤੀ ਬਾਰਾਂ ਨੂੰ ਦੋ ਹਜ਼ਾਰ ਚੌਵੀ ਨੂੰ ਡੈਥ ਹੋ ਜਾਂਦੀ ਸਰਬਜੀਤ ਦੀ। ਤੁਸੀਂ ਦੇਖ ਸਕਦੇ ਹੋ ਭੈਣਾਂ ਦਾ ਭਰਾ, ਕਿਉਂਕਿ ਹਮੇਸ਼ਾ ਭੈਣਾਂ ਆਪਣੇ ਭਰਾ ਨੂੰ ਯਾਦ ਕਰਦੀਆਂ ਨੇ ਜਦੋਂ ਕਿਤੇ ਰੱਖੜੀ ਆਉਂਦੀ ਆ, ਤੇ ਭੈਣਾਂ ਦੇ ਜਿਹੜੇ ਚਾਅ ਹਮੇਸ਼ਾ ਅਧੂਰੇ ਰਹਿ ਜਾਂਦੇ ਨੇ। ਭੈਣੇ, ਕਿੰਨਾ ਕੁ ਯਾਦ ਆਉਂਦਾ ਸਰਬਜੀਤ? ਕਿਉਂਕਿ ਫਿਰ ਜੋ ਦਿਨ ਤਿਉਹਾਰ ਹੁੰਦਾ ਵਾ, ਤੁਹਾਨੂੰ ਕਿੰਨੀਆਂ ਕੁ ਦੀਆਂ ਪੁਰਾਣੀਆਂ ਗੱਲਾਂ ਯਾਦ ਆਉਂਦੀਆਂ ਸਰਬਜੀਤ ਦੀਆਂ?
ਬਹੁਤ ਜ਼ਿਆਦਾ, ਹਰ ਇੱਕ ਗੱਲ ਨਾਲ ਯਾਦ ਆਉਂਦਾ ਵਾ।
ਜਿੰਨੀ ਦੇਰ ਤੱਕ ਉਮਰ ਹੈ, ਉਹ ਤਾਂ ਭੁੱਲ ਹੀ ਨਹੀਂ ਸਕਦਾ।
ਕੀ ਲੱਗਦਾ ਨਹੀਂ ਛੋਟੀ ਉਮਰੇ ਛੱਡ ਕੇ ਚੱਲ ਗਿਆ? ਹਜੇ ਪੈਂਤੀ ਛੱਤੀ ਉਮਰ ਸਾਲ ਕੁਛ ਵੀ ਨਹੀਂ ਸੀ, ਹਜੇ ਜ਼ਿੰਦਗੀ ਦੇਖਣੀ ਸੀ, ਪੰਜ ਸਾਲ ਦਾ ਬੇਟਾ ਸੀ, ਹਜੇ ਅ, ਜ਼ਿੰਦਗੀ 'ਚ ਬਹੁਤ ਕੰਮ ਕਰਨੇ ਸੀ, ਭੈਣਾਂ ਕੋਲ ਪਿਆਰ ਲੈਣਾ ਸੀ ਹਜੇ ਭਰਾ ਨੇ ਹਜੇ।
ਹਾਂਜੀ, ਡਾਕਟਰ ਦੀ ਅਣਗਹਿਲੀ ਨਾਲ ਗਿਆ, ਇਹ ਕੋਈ ਉਮਰ ਜਾਣ ਵਾਲੀ ਤਾਂ ਨਹੀਂ ਸੀ ਉਹਦੀ।
ਕੀ ਲੱਗਦਾ ਨਹੀਂ ਇਹ ਬਗੋਚਾ ਜਿਹੜਾ ਹਮੇਸ਼ਾ ਸਾਰੀ ਉਮਰ ਰਹੂਗਾ, ਜਦੋਂ ਕਿਤੇ ਦਿਨ ਦਿਹਾੜ ਆਊਗਾ ਉਦੋਂ ਚੇਤੇ ਆਇਆ ਕਰੂ, ਸਰ ਵੀ ਤੁਹਾਡੀ ਅੱਖਾਂ ਅਗਾੜੀ ਸਾਹਮਣੇ ਚੇਤੇ ਆਇਆ ਕਰੂਗਾ?
ਹਾਂਜੀ ਹਾਂਜੀ, ਸਾਰੀ ਉਮਰ ਦਾ ਵਿਗੋਚਾ, ਸਾਰੀ ਉਮਰ ਦਾ ਵਿਛੋੜਾ ਦੇ ਗਿਆ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਇੱਕ ਛੋਟੀ ਜਿਹੀ ਲਾਪਰਵਾਹੀ ਜਿਹੜੇ ਕਿ ਭੈਣਾਂ ਤੋਂ ਭਰਾ ਖੋਹ ਲਿਆ ਤੇ ਉਸ ਪਤਨੀ ਤੋਂ ਪਤੀ ਤੇ ਉਸ ਬੱਚੇ ਤੋਂ ਬਾਪ ਖੋਹ ਲਿਆ ਵਾ। ਤੁਸੀਂ ਦੇਖ ਸਕਦੇ ਹੋ ਜਿਹੜੀ ਮਾਂ, ਤੁਸੀਂ ਦੇਖ ਸਕਦੇ ਹੋ ਰੋ ਰੋ ਕੇ ਅੱਖਾਂ ਭਰ ਰਹੀਆਂ ਇਸ ਮਾਂ ਦੀਆਂ। ਜਵਾਨ ਪੁੱਤ ਜਿਸ ਮਾਂ ਦਾ ਚੱਲ ਜੇ, ਬੁਢਾਪੇ ਦਾ ਸਹਾਰਾ ਚੱਲ ਜੇ, ਉਸ ਮਾਂ ਤੇ ਕੀ ਬੀਤਦੀ ਆ, ਉਸ ਪਰਿਵਾਰ ਤੇ ਕੀ ਬੀਤਦੀ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇਹ ਘਰ ਕਿਸੇ ਵਕਤ ਹੱਸਦਾ ਵਸਦਾ ਘਰ ਸੀ, ਪਰ ਅੱਜ ਨਜ਼ਰ ਲੱਗ ਗਈ ਇਸ ਘਰ ਨੂੰ, ਅੱਜ ਘਰ ਦਾ ਚਿਰਾਗ ਕਿਤੇ ਬੁਝ ਗਿਆ ਵਾ। ਵਾਲਮੀਕੀ ਅ, ਅ, ਸਮਾਜ ਤੋਂ ਸਾਡੇ ਨਾਲ ਨੇ ਅਮਰੀਕ ਗਿੱਲ ਜੀ। ਗਿੱਲ ਸਾਹਿਬ, ਅੱਜ ਜਥੇਬੰਦੀਆਂ ਨਾਲ ਖੜੀਆਂ ਨੇ ਇਸ ਪਰਿਵਾਰ ਦੇ ਨਾਲ, ਕਿਸ ਤਰ੍ਹਾਂ ਦਾ ਆਸ਼ਵਾਸਨ ਦਿਵਾਉਂਦੇ ਹੋ ਪਰਿਵਾਰ ਨੂੰ, ਕਿਸ ਤਰ੍ਹਾਂ ਦਾ ਇਨਸਾਫ ਮਿਲੂਗਾ ਪਰਿਵਾਰ ਨੂੰ, ਦਰਸ਼ਕਾਂ ਨੂੰ ਸਾਂਝਾ ਕਰਦੇ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਪਿੰਡ ਮੂਧਲ ਵਿਖੇ ਇਸ ਦੁਖੀ ਪਰਿਵਾਰ ਦੇ ਘਰ ਵਾਲਮੀਕੀ ਰੰਗਰੇਟਾ ਸ਼ਕਤੀ ਮੰਚ ਦੀ ਟੀਮ ਵੱਲੋਂ ਮੁੱਖ ਸੰਚਾਲਕ ਡਾਕਟਰ ਅਮਰੀਕ ਸਿੰਘ ਗਿੱਲ ਜੀ ਇੱਥੇ ਹਾਜ਼ਰ ਹੋਏ ਆ। ਗੱਲਾਂ ਸੁਣ ਕੇ, ਇਹਨਾਂ ਵੱਲ ਦੇਖ ਕੇ ਅੱਖਾਂ ਭਰ ਆਈਆਂ। ਬਹੁਤ ਦੁਖੀ ਹਿਰਦੇ ਦੇ ਨਾਲ ਅਸੀਂ ਜਿਹੜਾ ਆ ਇਹਨਾਂ ਨੂੰ ਆਸ਼ਵਾਸਨ ਦਵਾਉਂਦੇ ਆ ਕਿ ਅਸੀਂ ਇਹਨਾਂ ਦੇ ਨਾਲ ਕੰਧੇ ਨਾਲ ਕੰਧਾ ਜੋੜ ਕੇ ਜਿਹੜਾ ਇਹਨਾਂ ਦਾ ਸਹਿਯੋਗ ਦੇਵਾਂਗੇ। ਤੇ ਅਸੀਂ ਪ੍ਰਸ਼ਾਸਨ ਦੇ ਅੱਗੇ ਵੀ ਬੇਨਤੀ ਕਰਦੇ ਹਾਂ, ਚਾਹੇ ਉਹ ਪੁਲਿਸ ਪ੍ਰਸ਼ਾਸਨ ਹੋਵੇ, ਚਾਹੇ ਹਸਪੀਟਲ ਪ੍ਰਸ਼ਾਸਨ ਹੋਵੇ, ਉਹਨਾਂ ਅੱਗੇ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਇਸ ਪਰਿਵਾਰ ਨੂੰ ਜਲਦੀ ਤੋਂ ਜਲਦੀ ਇਨਸਾਫ ਦਿਵਾਇਆ ਜਾਵੇ। ਅਗਰ ਇਹ ਛੇਤੀ ਤੋਂ ਛੇਤੀ ਇਹਨੂੰ ਇਨਸਾਫ ਨਾ ਦਿਵਾਇਆ, ਬੋਰਡ ਬਿਠਾ ਕੇ ਤੇ ਇਹਦੀ ਇਨਕੁਆਇਰੀ ਕਰਕੇ ਡਾਕਟਰ ਨੂੰ ਸਲਾਖਾਂ ਦੇ ਪਿੱਛੇ ਨਾ ਸੁੱਟਿਆ ਗਿਆ, ਤੇ ਵਾਲਮੀਕੀ ਰੰਗਰੇਟਾ ਸ਼ਕਤੀ ਮੰਚ ਵੱਲੋਂ ਉਹ ਸੰਗਠਨਾਂ ਸਮੇਤ ਧਰਨਾ ਦਿੱਤਾ ਜਾਏਗਾ। ਉਸ ਧਰਨੇ ਦੀ ਜ਼ਿੰਮੇਵਾਰੀ ਈ ਐਸ I hospital ਦੇ ਪ੍ਰਸ਼ਾਸਨ ਦੀ, ਸਿਵਲ ਸਰਜਨ ਦੀ ਜਾਂ ਡੀ ਸੀ ਸਾਹਿਬ ਦੀ ਖੁਦ ਦੀ ਜ਼ਿੰਮੇਵਾਰੀ ਹੋਏਗੀ ਕਿ ਇਸ ਪਰਿਵਾਰ ਨੂੰ ਇਨਸਾਫ ਨਹੀਂ ਦਵਾ ਸਕੇ। ਅਸੀਂ ਅਪੀਲ ਕਰਦੇ ਹਾਂ ਹਸਪੀਟਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ, ਡੀਸੀ ਸਾਹਿਬ ਨੂੰ ਕਿ ਇਸ ਪਰਿਵਾਰ ਨੂੰ ਜਲਦੀ ਤੋਂ ਜਲਦੀ ਇਨਸਾਫ ਦਿਵਾਇਆ ਜਾਵੇ।
ਪ੍ਰਧਾਨ ਸਾਹਿਬ, ਇਕੱਤੀ ਬਾਰਾਂ ਨੂੰ ਅ, ਸਰਬਜੀਤ ਦੀ ਡੈਥ ਹੁੰਦੀ ਆ। ਇੰਨੇ ਲੰਮੇ ਸਮੇਂ ਬਾਅਦ ਅੱਜ ਤੀਸਰਾ ਮਹੀਨਾ ਦੋ ਹਜ਼ਾਰ ਪੱਚੀ ਚੜ੍ਹ ਗਿਆ ਵਾ, ਮਾਰਚ ਹੋ ਗਈ ਆ। ਕੀ ਲੱਗਦਾ ਵੀ ਇੰਨੇ ਲੰਮੇ ਸਮੇਂ ਬਾਅਦ ਇਨਸਾਫ ਮਿਲੂਗਾ ਪਰਿਵਾਰ ਨੂੰ? ਅਜੇ ਤੱਕ ਅ, ਸਰਬਜੀਤ ਦਾ ਕੋਈ ਪੋਸਟਮਾਰਟਮ ਕਰਾਇਆ ਗਿਆ, ਕੋਈ ਰਿਪੋਰਟ ਆਈ ਇਸ ਸੰਬੰਧ ਵਿੱਚ?
ਜਿਹੜੀ ਮਿਡਲ ਰਿਪੋਰਟ ਆ ਉਹ ਆਈ ਆ, ਜਿਹੜੀ ਦੋ ਤਿੰਨ ਮਹੀਨੇ ਬਾਅਦ ਰਿਪੋਰਟ ਆਉਂਦੀ ਆ ਉਹ ਆਈ ਨਹੀਂ ਆ। ਉਹ ਜਦੋਂ ਬੋਰਡ ਬੈਠੇਗਾ, ਉਹ ਬੋਰਡ ਨੇ ਆਪੇ ਹੀ ਉਹ ਰਿਪੋਰਟ ਜਿਹੜੀ ਆ ਮੰਗਾ ਲੈਣੀ ਆ। ਤੇ ਇੰਨਾ ਅਰਸਾ ਹੋਣ ਦਾ ਕਾਰਨ ਹੀ ਇਹ ਆ ਕਿ ਉਸ ਪ੍ਰਸ਼ਾਸਨ ਦੇ ਮੂੰਹ ਵੱਲ ਵੇਖਦਿਆਂ ਇੰਨਾ ਸਮਾਂ ਨਿਕਲ ਗਿਆ, ਪਰ ਇਸ ਪ੍ਰਸ਼ਾਸਨ ਦੇ ਜਿਹੜੀ ਆ ਜੂੰ ਨਹੀਂ ਸਰਕੀ, ਇਸ ਕਰਕੇ ਇਹ ਇੰਨਾ ਸਮਾਂ ਜਿਹੜਾ ਆ ਲੰਘ ਗਿਆ ਆ। ਹੁਣ ਇਹ ਪਰਿਵਾਰ ਵਾਲਮੀਕੀ ਸੰਗਠਨਾਂ ਦੇ ਕੋਲ ਪਹੁੰਚੇ ਆ, ਇਸ ਕਰਕੇ ਹੁਣ ਇਸ ਮੁੱਦੇ ਨੂੰ ਲੈ ਕੇ ਪ੍ਰਸ਼ਾਸਨ ਦੇ ਨਾਲ ਮੀਟਿੰਗਾਂ, ਵਿਚਾਰ ਵਟਾਂਦਰਾ ਕੀਤਾ ਜਾ ਜਾ ਰਿਹਾ ਆ ਤੇ ਸਾਨੂੰ ਆਸ਼ਵਾਸਨ ਦਵਾਇਆ ਡੀਸੀ ਸਾਹਿਬ, ਏਡੀਸੀ ਸਾਹਿਬ ਵੱਲੋਂ ਕਿ ਅਸੀਂ ਇਸ ਮੁੱਦੇ ਤੇ ਦਿਲੋਂ ਮਦਦ ਕਰਾਂਗੇ। ਪ੍ਰਸ਼ਾਸਨ ਦਾ, ਏਡੀਸੀ ਸਾਹਿਬ ਦਾ ਵੀ ਧੰਨਵਾਦ ਆ ਜਿਨ੍ਹਾਂ ਨੇ ਸਾਨੂੰ ਆਸ਼ਵਾਸਨ ਦਵਾਇਆ। ਪਰ ਅਸੀਂ ਫੇਰ ਅਪੀਲ ਕਰਦੇ ਹਾਂ, ਜੇਕਰ ਜਲਦੀ ਤੋਂ ਜਲਦੀ ਇਨਸਾਫ ਨਾ ਮਿਲਿਆ ਤੇ ਅਸੀਂ ਰੋਡ ਤੇ ਆਵਾਂਗੇ, ਪੂਰੇ ਪੰਜਾਬ 'ਚ ਆਵਾਂਗੇ, ਅੰਮ੍ਰਿਤਸਰ ਆਵਾਂਗੇ, ਪੰਜਾਬ ਲੈਵਲ ਤੇ ਸੰਘਰਸ਼ ਵਿੱਢਿਆ ਜਾਏਗਾ।
ਪਰ ਗਿੱਲ ਸਾਹਿਬ, ਵੀ ਗੱਲ ਕਰੀਏ ਪਰਿਵਾਰਕ, ਮੈਂ ਜਿਵੇਂ ਗੱਲ ਕੀਤੀ ਵੀ ਡਾਕਟਰ ਹਮੇਸ਼ਾ ਰੱਬ ਦਾ ਰੂਪ ਕਿਹਾ ਜਾਂਦਾ ਵਾ। ਅ ਜਦੋਂ ਵੀ ਕੋਈ ਡਾਕਟਰ ਕੋਲ ਮਰੀਜ਼ ਜਾਂਦਾ ਤੇ ਹਮੇਸ਼ਾ ਉਹਨੂੰ ਸੋਚਦਾ ਵੀ ਮੈਂ ਸ਼ਾਇਦ ਬਚੂੰਗਾ। ਜਿਵੇਂ ਦੱਸਿਆ ਪਰਿਵਾਰਕ ਮੈਂਬਰਾਂ ਨੇ ਵੀ ਸਰਬਜੀਤ ਬਿਲਕੁਲ ਠੀਕ ਠਾਕ ਸੀ, ਮੋਟਰਸਾਈਕਲ ਉੱਤੇ ਚੱਲ ਕੇ ਜਿਹੜਾ ਖੁਦ ਹਸਪਤਾਲ ਗਿਆ, ਪਰ ਉਸ ਤੋਂ ਬਾਅਦ ਵਾਪਸ ਨਹੀਂ ਆਇਆ। ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ ਇਹ?
ਹਰ ਇਨਸਾਨ ਸਭ ਤੋਂ ਪਹਿਲਾਂ ਪਰਮਾਤਮਾ ਦੇ ਨਤਮਸਤਕ ਹੁੰਦਾ ਆ, ਉਸ ਨੂੰ ਰੱਬ ਮੰਨਦਾ ਆ, ਤਦ ਹੀ ਉਹਦੇ ਤੇ ਨਤਮਸਤਕ ਹੁੰਦਾ ਆ। ਤੇ ਦੂਸਰਾ ਰੱਬ ਡਾਕਟਰ ਆ। ਡਾਕਟਰ ਜਿਹੜਾ ਆ ਉਹ ਦੂਸਰਾ ਰੱਬ ਆ। ਡਾਕਟਰ ਲੋਕਾਂ ਦੀ ਜਾਨ ਬਚਾਉਂਦੇ ਆ, ਕਿਉਂਕਿ ਆਪਣਾ ਨੁਕਸਾਨ ਕਰਕੇ ਵੀ ਜੀ ਜਾਨ ਦੇ ਨਾਲ ਜਿਹੜਾ ਮਰੀਜ਼ ਦੀ ਜਿਹੜਾ ਇਲਾਜ ਕਰਦੇ ਆ। ਉਹ ਸਮੇਂ ਗੁਜ਼ਰ ਗਏ ਆ ਜਿੱਥੇ ਡਾਕਟਰ ਰੱਬ ਦਾ ਰੂਪ ਦਿਖਾਉਂਦੇ ਸੀ ਆਪਣੇ ਆਪ ਨੂੰ, ਪਰ ਹੁਣ ਹੁਣ ਡਾਕਟਰ ਜਿਹੜੇ ਆ, ਡਾਕਟਰ ਅਣਗਹਿਲੀ ਦੇ ਸਰੂਪ ਹੋ ਗਏ ਆ, ਪੈਸੇ ਦੇ ਸਰੂਪ ਹੋ ਗਏ ਆ। ਆਪਣੀਆਂ ਆਪਣੀਆਂ ਕਲੀਨਿਕਾਂ ਇਹਨਾਂ ਨੇ ਖੋਲ੍ਹੀਆਂ ਆ, ਧਿਆਨ ਇਹਨਾਂ ਦਾ ਉੱਧਰ ਹੁੰਦਾ ਆ ਤੇ ਸਰਕਾਰੀ ਹੋਸਪਿਟਲਾਂ ਦੀਆਂ ਲੱਖਾਂ ਰੁਪਈਆ ਤਨਖਾਹਾਂ ਲੈ ਕੇ ਤੇ ਮਰੀਜ਼ਾਂ ਵੱਲ ਜਿਹੜਾ ਆ ਡੀਪਲੀ ਤੌਰ 'ਤੇ ਧਿਆਨ ਨਹੀਂ ਦਿੰਦੇ। ਇਹ ਕਈ ਗੱਲਾਂ ਜਿਹੜੀਆਂ ਜਿਹੜੀਆਂ ਸਾਹਮਣੇ ਆਉਂਦੀਆਂ ਆ, ਕਿਉਂਕਿ ਇਹੋ ਜਿਹੇ ਕਾਫੀ ਜਿਹੜੇ ਕੇਸ ਆ ਉਹ ਆਉਂਦੇ ਆ, ਪਰ ਉਹ ਗਰੀਬ ਹੋਣ ਨਾਤੇ ਉਹ ਇਹਨਾਂ ਇਹਨਾਂ ਨੂੰ ਮਤਲਬ ਕਿ ਚੁੱਕਦੇ ਨਹੀਂ ਆ, ਉਹ ਉਹਦਾ ਪ੍ਰੋਟੈਸਟ ਪ੍ਰੋਟੈਸਟ ਨਹੀਂ ਕਰਦੇ। ਇਸ ਕਰਕੇ ਉਹ ਡਾਕਟਰ ਜਿਹੜੇ ਆ, ਡਾਕਟਰਾਂ ਦੇ ਹੌਸਲੇ ਵਧੇ ਜਿਹੜੇ ਅਣਗਹਿਲੀ ਵਾਲੇ ਆ। ਅਤੇ ਹੁਣ ਅਸੀਂ ਇਹ ਇਹ ਜਿਹੜਾ ਪ੍ਰੋਟੈਸਟ ਆ ਹਾਈ ਲੈਵਲ ਤੱਕ ਜੇਕਰ ਇਨਸਾਫ ਨਾ ਮਿਲੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਸੀ ਅਮਰੀਕ ਸਿੰਘ ਗਿੱਲ, ਜਿਹੜੇ ਕਿ ਬਾਲਮੀਕ ਭਾਈਚਾਰੇ ਤੋਂ ਨੇ।
ਵਾਲਮੀਕੀ ਰੰਗਰੇਟਾ।
ਬਾਲਮੀਕੀ ਰੰਗਰੇਟਾ ਸ਼ਕਤੀ ਦਲ ਵੱਲੋਂ ਇਹਨਾਂ ਵੱਲੋਂ ਵੱਡਾ ਜਿਹੜਾ ਇੱਕ ਸੰਘਰਸ਼ ਕੀਤਾ ਗਿਆ ਵਾ। ਇਹਨਾਂ ਵੱਲੋਂ ਕਿਹਾ ਕਿ ਕਾਲ ਦਿੱਤੀ ਗਈ। ਹੁਣ ਦੇਖਣਾ ਹੋਵੇਗਾ ਕਿ ਪਰਿਵਾਰ ਨੂੰ ਇਨਸਾਫ ਕਦੋਂ ਤੱਕ ਮਿਲਦਾ ਵਾ। ਉਸ ਮਾਂ ਨੂੰ ਜਿਸ ਮਾਂ ਦਾ ਜਵਾਨ ਪੁੱਤ ਚਲ ਗਿਆ ਵਾ, ਉਸ ਭੈਣਾਂ ਨੂੰ ਜਿਹਨਾਂ ਭੈਣਾਂ ਦਾ ਭਰਾ ਚਲ ਗਿਆ ਵਾ, ਉਸ ਪਤਨੀ ਨੂੰ ਜਿਹਦਾ ਕਿ ਅ, ਸਿਰ ਦਾ ਸਾਈਂ ਚਲ ਗਿਆ ਤੇ ਉਸ ਬੱਚੇ ਦਾ ਜਿਹੜਾ ਕਿ ਬਾਪ ਦਾ ਜਿਹੜਾ ਸਾਇਆ ਉੱਠ ਗਿਆ ਵਾ। ਹੁਣ ਦੇਖਣਾ ਹੋਵੇਗਾ ਇਸ ਪਰਿਵਾਰ ਨੂੰ ਕਦੋਂ ਇਨਸਾਫ ਮਿਲਦਾ। ਜਿਹੜਾ ਪਰਿਵਾਰ ਕਿਸੇ ਵਕਤ ਹੱਸਦਾ ਵਸਦਾ ਪਰਿਵਾਰ ਸੀ, ਅੱਜ ਕਿਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਵਾ। ਤੁਸੀਂ ਦੇਖ ਸਕਦੇ ਹੋ ਸਰਕਾਰੀ ਹਸਪਤਾਲ ਦੇ ਬੜੇ ਵੱਡੇ ਇਲਜ਼ਾਮ ਲਗਾਏ ਨੇ ਇਸ ਪਰਿਵਾਰ ਨੇ। ਹੁਣ ਦੇਖਣਾ ਹੋਵੇਗਾ ਵੀ ਇਹ ਪਰਿਵਾਰ ਕਦੋਂ ਤੱਕ ਇਨਸਾਫ ਮਿਲਦਾ ਸਰਬਜੀਤ ਨੂੰ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ। ਹੋ ਗਈ ਆ ਸਰਜੀਤ ਸਿੰਘ, ਕੀ ਹੈਗਾ?
ਦੇਖੋ, ਪੇਸ਼ੈਂਟ ਹੋਇਆ ਸੀ, ਨਾਰਮਲ ਸੀਗਾ, ਥੋੜ੍ਹੀ ਡਿਫੀਕਲਟ ਸੀਗਾ ਕੋਲਸਿਸਟੈਕਟਮੀ ਅਤੇ ਥੋੜ੍ਹੀ ਬਲੀਡਿੰਗ ਹੋਈ, ਬਲੀਡਿੰਗ ਹੋ ਰਹੀ ਸੀ ਬਾਅਦ 'ਚ, ਅਤੇ ਅਸੀਂ ਉਹਨੂੰ ਫਟਾਫਟ ਫਿਰ ਹਾਇਰ ਸੈਂਟਰ ਭੇਜਤਾ ਬਸ।
ਸਰ, ਪਿੱਤੇ ਦਾ ਆਪਰੇਸ਼ਨ ਕੀ ਲੱਗਦਾ ਕਿ ਨਾਰਮਲ ਆਪਰੇਸ਼ਨ ਜਾਂ ਕਿਸੇ ਇਸ ਤਰ੍ਹਾਂ ਅ, ਜਾਨ ਚਲੀ ਜਾਣੀ ਹੈ? ਕੀ ਕਾਰਨ ਕੀ ਬਣਿਆ ਇਹ?
ਕਈ ਵਾਰੀ ਕੋਈ ਵੈਸਲਸ ਹੁੰਦਾ ਅੰਦਰ ਜੁੜਿਆ ਹੁੰਦਾ ਸਾਰਾ ਕੁਛ, ਕਈ ਵਾਰੀ ਹੋ ਸਕਦਾ ਬਲੀਡਿੰਗ ਹੋਣ ਲੱਗ ਗਈ।
ਹੂੰ
ਸਾਨੂੰ ਬਲੀਡਿੰਗ ਹੋ ਰਹੀ ਸੀ, ਜਿਹੜੀ ਡਰੇਨ ਸੀ ਨਾ ਉੱਥੋਂ ਖੂਨ ਆ ਰਿਹਾ ਸੀਗਾ ਅਤੇ ਉਹਦਾ ਬਲੱਡ ਪ੍ਰੈਸ਼ਰ ਗਿਰ ਰਿਹਾ ਸੀ ਥੋੜ੍ਹਾ। ਫਿਰ ਅਸੀਂ ਫਟਾਫਟ ਉਹਨੂੰ ਰੈਫਰ ਕਰਤਾ ਹਾਇਰ ਸੈਂਟਰ 'ਚ ਕਿ ਇਹਨੂੰ ਬਚਾ ਲਿਆ ਜਾਵੇ।
ਉਹਦਾ ਪਰਿਵਾਰਕ ਮੈਂਬਰਾਂ ਨੇ ਕੱਲ੍ਹ ਪ੍ਰੈਸ ਕੀਤੀ ਆ, ਉਹਨਾਂ ਕਿਹਾ ਵੀ ਅ, ਡਾਕਟਰ ਕੋਲ ਅਣਗਹਿਲੀ ਹੋਈ ਆ, ਜਿਹੜੀਆਂ ਜਿਹੜੀਆਂ ਬਲੱਡ ਵਾਲੀ ਨਸਾਂ ਵਾ ਉਹ ਕੱਟੀ ਗਈਆਂ ਵਾ।
ਨਹੀਂ ਨਹੀਂ, ਇਹ ਕੋਈ ਅਣਗਹਿਲੀ ਨਹੀਂ। ਆਪਰੇਸ਼ਨ ਤੋਂ ਪਹਿਲੇ ਸਾਰਿਆਂ ਕੋਲੋਂ ਲਿੱਤਾ ਜਾਂਦਾ ਕਿ ਕੰਸੈਂਟ ਲਿੱਤੀ ਜਾਂਦੀ ਹੈ ਕਿ ਆਪਰੇਸ਼ਨ ਦੀ ਠੀਕ ਵੀ ਹੋ ਸਕਦਾ, ਖਰਾਬ ਵੀ। ਗੁਰੂ ਨਾਨਕ ਕਿੰਨੇ ਆਪਰੇਸ਼ਨ ਹੁੰਦੇ ਆ, ਠੀਕ ਹੈ ਨਾ, ਕਈਆਂ ਦਾ ਕੁਛ ਵੀ ਹੋ ਸਕਦਾ ਅਤੇ ਉਹਦਾ ਉਹ ਅਸੀਂ ਫਟਾਫਟ ਰੈਫਰ ਕਰਤਾ ਕਿ ਪੇਸ਼ੈਂਟ ਬਚ ਜਾਏ ਬਸ, ਹੋਰ ਕੀ।
ਹੂੰ ਪਰ ਕੀ ਲੱਗਦਾ ਤੁਹਾਡੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਅਣਗਹਿਲੀ ਹੋਈ ਵਰਤੀ ਗਈ ਹੈ?
ਨਹੀਂ, ਦੇਖੋ, ਅਣਗਹਿਲੀ ਤਾਂ ਆਇਆ ਜੇ ਪੇਸ਼ੈਂਟ ਇੱਥੇ ਡੈਥ ਹੋਈ ਹੋਏ ਜਾਂ ਛੇ ਘੰਟੇ ਵਿੱਚ ਹੋ ਗਈ ਹੋਏ ਜਾਂ ਟਰਾਂਸਪੋਰਟ ਵੇਲੇ ਹੋ ਗਏ, ਚੌਵੀ ਘੰਟੇ ਵਿੱਚ ਹੋ ਗਈ ਹੋਏ।
ਹੂੰ
ਅਸੀਂ ਆਪਣੇ ਵੱਲੋਂ ਭੇਜਤਾ, ਉਹ ਅਠਾਈ ਦਿਨ ਬਾਅਦ ਪੇਸ਼ੈਂਟ ਬਾਹਰ ਰੈਫਰ ਹੋਇਆ, ਦੋ ਵਾਰੀ ਆਪਰੇਸ਼ਨ ਵੀ ਹੋਏ ਦੁਬਾਰਾ ਉਹਦੇ।
ਪਰ ਡਾਕਟਰ ਸਾਹਿਬ, ਰੈਫਰ ਕਰਨਾ ਕੀ ਲੱਗਦਾ ਨਹੀਂ ਇੱਥੇ ਅ, ਪਿੱਤੇ ਦਾ ਆਪਰੇਸ਼ਨ ਬੜੇ ਨਾਰਮਲ ਆਪਰੇਸ਼ਨ ਆ, ਰੈਫਰ ਕਰਨਾ ਹੀ ਕਿਉਂ ਜ਼ਰੂਰੀ ਬਣ ਗਿਆ?
ਦੇਖੋ, ਮੈਂ ਤਾਂ ਹਜ਼ਾਰਾਂ ਕਰਤੇ ਆਪਰੇਸ਼ਨ, ਸਿਵਲ ਹਸਪਤਾਲ ਵੀ ਮੈਂ ਹੀ ਕਰਦਾ ਸੀਗਾ, ਇੱਥੇ ਵੀ ਕਿੰਨੇ, ਉਸ ਤੋਂ ਬਾਅਦ ਵੀ ਕਿੰਨੇ ਕੀਤੇ, ਕੁਛ ਨਹੀਂ ਆਇਆ, ਠੀਕ ਹੈ ਨਾ। ਉਹਨੂੰ ਕਈ ਕਹਿੰਦੇ ਉਹਨੂੰ ਅੰਦਰ ਸਾਰਾ ਕੁਝ ਜੁੜਿਆ ਹੋਇਆ, ਕੁਛ ਵੀ ਹੋਏ, ਕੀ ਕਰ ਸਕਦੇ ਤੁਸੀਂ?
ਕੋਈ ਦੱਸਿਆ ਪਰਿਵਾਰਕ ਮੈਂਬਰਾਂ ਨੂੰ ਕਿ ਜਦੋਂ ਪਲੇਟ ਹੋਇਆ ਵਾ, ਇਹ ਹਾਲਾਤ ਜਿਹੜੇ ਨੇ ਕ੍ਰਿਟੀਕਲ ਨੇ, ਸੀਰੀਅਸ ਨੇ, ਦੱਸਿਆ ਕੁਝ ਪਰਿਵਾਰ ਨੂੰ?
ਤਾਂ ਤਾਂ ਦੱਸੇ ਸੀ, ਤਾਂ ਹੀ ਗਿਆ ਉਹਨੂੰ ਰਿਪੋਰਟਾਂ ਵੀ ਲੈ ਕੇ ਨਾਲ ਰਿਪੋਰਟਾਂ ਵੀ ਦੇ ਦਿੱਤੀਆਂ ਸਾਰੀਆਂ। ਅਸੀਂ ਤਾਂ ਐਂਬੂਲੈਂਸ ਬੁਲਾ ਲਈ ਸੀ ਇੱਥੇ, ਫਟਾਫਟ ਲੈ ਜਾਓ ਕਿ ਇਹਨੂੰ ਇਹਦਾ ਥੋੜ੍ਹਾ ਹਾਇਰ ਸੈਂਟਰ ਜਿੱਥੇ ਫੈਸਿਲਿਟੀਆਂ ਜ਼ਿਆਦਾ ਨੇ, ਉਹਦੇ ਗੈਸਟ੍ਰੋਐਂਟਰੋਲੋਜੀ, ਸਰਜੀਕਲ ਗੈਸਟ੍ਰੋਐਂਟਰੋਲੋਜਿਸਟ ਹੈ, ਉੱਥੇ ਚਲਾ ਕੇ ਆਪਰੇਸ਼ਨ ਕਰਾਓ।
ਹੂੰ ਹੂੰ ਕੀ ਲੱਗਦਾ ਤੁਹਾਡੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਅਣਗਹਿਲੀ ਨਹੀਂ, ਬੜੇ ਵਧੀਆ ਆਪਰੇਸ਼ਨ ਕੀਤਾ ਗਿਆ?
ਨਹੀਂ ਕਿ ਹਾਂ, ਸਾਡੇ ਵੱਲੋਂ ਤਾਂ ਦੇਖੋ ਵਧੀਆ ਕੀਤਾ ਗਿਆ। ਅਸੀਂ ਉਹ ਜਾਣ ਕੇ ਮਰੀਜ਼ ਨੂੰ ਥੋੜ੍ਹਾ ਮਾਰਨ ਮਾਰਨਾ, ਅਸੀਂ ਜਾਣ ਕੇ ਥੋੜ੍ਹਾ ਮਾਰਿਆ ਉਹਨਾਂ ਕੋਲ ਕੋਈ ਉੱਥੇ ਵੈਸਲ ਹੈ, ਕੋਈ ਬਲੀਡ ਕਰ ਰਹੀ ਸੀਗੀ, ਅਸੀਂ ਤਾਂ ਆਪਣੇ ਵੱਲੋਂ ਮਰੀਜ਼ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ।
ਹੂੰ ਹੂੰ ਕਿਉਂਕਿ ਪਰਿਵਾਰਕ ਮੈਂਬਰਾਂ ਕੱਲ੍ਹ ਬਾਰ-ਬਾਰ ਜਿਹੜੇ ਚੀਜ਼ ਨੂੰ ਇਲਜ਼ਾਮ ਲਗਾਏ ਵੀ ਡਾਕਟਰਾਂ ਕੋਲ ਅਣਗਹਿਲੀ ਹੋਈ ਆ, ਇਸ ਤਰ੍ਹਾਂ ਜਿਹੜੀਆਂ ਬਲੱਡ ਦੀਆਂ ਨਸਾਂ ਵੱਢੀ ਗਈਆਂ ਵਾ, ਤਾਂ ਕਰਕੇ ਸਾਡਾ ਪੇਸ਼ੈਂਟ ਚਲ ਗਿਆ ਵਾ।
ਨਹੀਂ ਨਹੀਂ, ਇਹ ਕੋਈ ਗੱਲ ਨਹੀਂ। ਦੇਖੋ, ਕਿਤੇ ਵੀ ਅਬਨੋਰਮੈਲਿਟੀ ਹੁੰਦੀ ਹੈ, ਅਨੈਟਮੀ ਦੀ ਨੋਰਮੈਲਿਟੀ ਹੁੰਦੀ ਹੈ। ਪਿੱਤੇ ਦਾ ਆਪਰੇਸ਼ਨ ਬਹੁਤ ਸੌਖਾ ਆਪਰੇਸ਼ਨ ਹੈ, ਸਾਰੇ ਕਰਦੇ, ਹਜ਼ਾਰਾਂ 'ਚ ਕਰ ਲਿਆ।
ਹੂੰ
ਕਈ ਵਾਰੀ ਨਾੜਾਂ ਜੁੜੀ ਹੁੰਦੀ ਹੈ, ਠੀਕ ਹੈ ਨਾ, ਉਸ ਕਰਦੇ ਹੋਏ ਤਾਂ ਕੋਈ ਬਲੀਡਿੰਗ ਹੋਣ ਲੱਗ ਗਈ।
ਹੂੰ
ਆਪਰੇਸ਼ਨ ਥੀਏਟਰ ਠੀਕ ਸੀਗਾ, ਅਸੀਂ ਇੱਧਰ ਕੀਤਾ ਤਾਂ ਉਹਤੇ ਬਲੀਡਿੰਗ ਹੋ ਰਹੀ ਸੀਗੀ, ਸਾਨੂੰ ਸਮਝ ਨਹੀਂ ਲੱਗ ਰਹੀ ਸੀ।
ਹੂੰ
ਫਿਰ ਅਸੀਂ ਫਟਾਫਟ ਹਾਇਰ ਸਟੇਸ਼ਨ ਭੇਜਤਾ ਕਿ ਇਹਦੀ ਮੌਤ ਨਾ ਹੋਵੇ।
ਇਹਦਾ ਅਸਲ ਲੱਗਦਾ ਨਹੀਂ ਆਪਣੇ ਕੋਲ ਇਸ ਤਰ੍ਹਾਂ ਦੀ ਫੈਸਿਲਿਟੀ ਇੱਥੇ ਹੈ ਨਹੀਂ ਹੈ ਜਿਹਨਾਂ ਕੋਈ ਬਲੀਡਿੰਗ ਰੋਕ ਸਕੇ ਜਾਂ ਕੋਈ ਕਾਰਵਾਈ ਹੋ ਸਕੇ ਕਿਸੇ ਦੀ ਆਪਣੇ ਹਸਪਤਾਲ ਤੋਂ?
ਨਹੀਂ, ਆਪਣੇ ਹਸਪਤਾਲ ਦੇਖੋ, ਆਪਾਂ ਛੋਟਾ ਆਪਰੇਸ਼ਨ ਤਾਂ ਕਰਦੇ ਹੀ ਹਾਂ, ਵੱਡੇ ਤਾਂ ਸਾਡੇ ਲਿੰਕਡ ਹਸਪਤਾਲ ਹੈਗੇ ਸਾਰੇ।
ਹੂੰ
ਟਰਸਰੀ ਸੈਂਟਰ ਲਿਆ, ਚਿੱਠੀ ਦੇਖ ਲਓ ਸਾਡੀ ਆਈ ਟਰਸਰੀ, ਉੱਥੇ ਵੀ ਇਲਾਜ ਦਾ ਫਰੀ ਹੋਇਆ। ਟਰਸਰੀ ਹਸਪਤਾਲ 'ਚ ਭੇਜਤਾ ਫਟਾਫਟ, ਉੱਥੇ ਪ੍ਰੋਬਲਮ ਆਈ, ਭੇਜਤਾ ਸਾਨੂੰ ਕੁਛ।
ਹੂੰ ਹੂੰ ਹੁਣ ਅਸਲ ਤੁਹਾਡੇ ਬਾਰੇ ਤੁਹਾਡਾ ਇਸ ਬਾਰੇ ਕੀ ਕਹਿਣਾ ਵਾ ਕੀ?
ਦੇਖੋ, ਨਾ ਪੇਸ਼ੈਂਟ ਦੀ ਇੱਥੇ ਡੈਥ ਹੋਈ, ਨਾ ਉਹਦੀ ਟਰਾਂਸਪੋਰਟ ਵੇਲੇ ਹੋਈ, ਪੂਰੀ ਕੇਅਰ ਹੋਈ। ਉਹਦਾ ਅਠਾਈ ਦਿਨ ਬਾਅਦ, ਤੇਈ ਦਿਨ ਬਾਅਦ ਦੋ ਵਾਰੀ ਆਪਰੇਸ਼ਨ ਵੀ ਦੁਬਾਰਾ ਹੋਇਆ ਉਹਦਾ, ਠੀਕ ਹੈ। ਅਤੇ ਉਹਨੂੰ ਉੱਥੇ ਨਹੀਂ ਬਚ ਸਕਿਆ, ਉਹਦੀ ਕਿਸਮਤ ਹੈ। ਬਾਕੀ ਆਪਾਂ ਅਸੀਂ ਪੂਰਾ ਟਰਾਈ ਕੀਤੀ ਬਚਾਉਣ ਦੀ ਉਹਨੂੰ।
ਵੈਸੇ ਕਿੰਨੇ ਕੁ ਰੋਜ਼ ਆਪਰੇਸ਼ਨ ਹੁੰਦੇ ਨੇ ਇਸ ਹਸਪਤਾਲ ਵਿੱਚ ਪਿੱਤੇ ਦੇ?
ਇੱਥੇ ਤਾਂ ਅਸੀਂ ਕਾਫੀ ਕਰਦੇ ਹਾਂ। ਅੱਜ ਕੱਲ੍ਹ ਤਾਂ ਆਪਰੇਸ਼ਨ ਥੀਏਟਰ ਟੁੱਟਿਆ ਥੋੜ੍ਹਾ, ਸਾਫ਼ ਕਰ ਰਹੇ ਆ।
ਹੂੰ
ਵੈਸੇ ਤਾਂ ਤੀਹ ਚਾਲੀ ਹੋ ਜਾਂਦੇ ਆ, ਵੀਹ ਵੀਹ ਤੀਹ ਕਰੀ ਜਾਂਦੇ ਹਾਂ ਅਸੀਂ ਇੱਥੇ। ਪਹਿਲੇ ਵੀ ਕਰੀ ਜਾਂਦੇ ਹਾਂ, ਸਿਵਲ ਹਸਪਤਾਲ ਲੱਗਾ ਰਿਹਾ ਮੈਂ, ਉੱਥੇ ਵੀ ਕਿੰਨੇ ਹਜ਼ਾਰਾਂ 'ਚ ਕਰਤੇ ਹੋਣੇ, ਕਦੇ ਕੁਛ ਨਹੀਂ ਹੋਇਆ। ਹੁਣ ਕਿਸ ਕਿਸਮਤ ਹੁੰਦੀ, ਕਈ ਵਾਰੀ ਨਹੀਂ ਹੁੰਦਾ, ਕੀ ਕਰੋ। ਅਨੈਟਮੀ ਅੰਦਰ ਡਿਫਰੈਂਟ ਹੁੰਦੀ ਨਾ ਅੰਦਰ ਹਰ ਪੇਸ਼ੈਂਟ।
ਮੈਂ ਤੁਹਾਡੇ ਵੱਲੋਂ ਪੂਰੀ ਅਹ, ਮਰੀਜ਼ ਦੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਗਈ।
ਅਸੀਂ ਪੂਰੀ ਕੋਸ਼ਿਸ਼ ਕੀਤੀ, ਉਸੇ ਵੇਲੇ ਰੈਫਰ ਕਰਤਾ ਸੀ ਪੇਸ਼ੈਂਟ ਨੂੰ।
ਹੂੰ।
ਜਾਂ ਤਾਂ ਹੋਏ ਨਾ ਕਿ ਪੇਸ਼ੈਂਟ ਬਲੀਡ ਕਰਦਾ ਹੋਏ, ਕੋਈ ਦੇਖਣ ਨਾ ਆਇਆ ਹੋਏ, ਇੱਥੇ ਰੱਖਿਆ ਹੋਇਆ, ਇੱਥੇ ਮਰ ਗਿਆ ਹੋਏ। ਅਸੀਂ ਉਸੇ ਵੇਲੇ ਰੈਫਰ ਕਰਕੇ ਡਾਕਟਰ ਨੂੰ ਐਂਬੂਲੈਂਸ ਬੁਲਾ ਕੇ, ਜਿਹੜੇ ਲਿੰਕਡ ਹਸਪਤਾਲ ਸੀਗੇ, ਉਹਨੂੰ ਕਿਹਾ ਕਿ ਫਟਾਫਟ ਇਹਦਾ ਖੋਲ੍ਹੋ ਅਤੇ ਆਪਰੇਸ਼ਨ ਕਰਾਓ।